ਕੀ ਨਾਮ ਹੈ ਤੁਹਾਡਾ ਜੀ?
ਰੂੜ ਸਿੰਘ ਜੀ।
ਰੂੜ ਸਿੰਘ ਜੀ, ਕਿੰਨਾ ਨੁਕਸਾਨ ਹੋ ਗਿਆ ਬਾਪੂ?
ਹਾਂਜੀ। ਬਾਪੂ ਇਹ ਸਾਡਾ ਜੀ ਫਰਿੱਜ ਵੀ ਖਰਾਬ ਹੋ ਗਈ, ਪੇਟੀ ਵੀ ਤੁਰ- ਪੱਖੇ ਵੀ ਡੁੱਬ ਗਏ ਸਾਰੇ ਕੋ ਜੀ, ਇੱਦਾਂ ਨੁਕਸਾਨ ਬੜਾ ਆ।
ਬਿਸਤਰੇ ਵਗੈਰਾ ਵੀ ਗਏ?
ਹਾਂਜੀ ਹਾਂਜੀ।
ਇਹ ਹੜ੍ਹ ਹੀ ਗਏ?
ਹਾਂਜੀ।
ਹਾਂਜੀ ਹਾਂਜੀ, ਰੁੜ ਗਏ ਜੀ ਬਾਹਰ, ਗਲੀਆਂ ਗਲੀਆਂ ਥਾਣੀ ਚਲ ਗਏ।
ਰੁੜ ਗਏ।
ਗਲੀਆਂ ਥਾਣੀ ਰੋਡ ਹੀ ਨ- ਸਾਡੇ ਕੋਲ ਫੜੇ ਨਹੀਂ ਗਏ, ਆਪਾਂ ਪਾਣੀ 'ਚ ਕਿੱਥੋਂ ਵੜਨਾ ਹੈ।
ਪਾਣੀ ਜ਼ਿਆਦਾ ਸੀ, ਤੁਸੀਂ ਵੜ ਵੀ ਨਹੀਂ ਸਕੇ ਪਾਣੀ 'ਚ।
ਹਾਂਜੀ, ਨਾ ਮੇਰੇ ਕੋਲ ਨਿਕਲਿਆ ਜਾਣਾ ਸੀ ਮੁੜ ਕੇ।
ਇਹ ਕਿੱਥੇ ਕਿੱਥੇ ਤੱਕ ਪਾਣੀ ਸੀਗਾ ਜੀ?
ਆ ਵੇ ਆ ਵੇਖ ਲਓ, ਉਹ ਵੇਖੋ, ਆ ਵੇਖੋ ਨਿਸ਼ਾਨ ਲੱਗੇ ਅੰਦਰ, ਹੋਰ ਗੀਠੀ ਤੋਂ ਠਾਂ ਠਾਂ ਚਾਰ ਚਾਰ ਫੁੱਟ।
ਤੇ ਹੁਣ ਅੰਦਰ ਬੈੱਡ ਬੁੱਡ ਤੁਹਾਡੇ ਜਿਹੜੇ ਅਹ, ਹੈ ਨਹੀਂ ਸੀ ਬੈੱਡ?
ਨਾ ਨਾ ਨਾ, ਰੁੜ ਗਏ, ਰੁੜ ਗਏ।
ਬੈੱਡ ਰੁੜ ਗਏ?
ਹਾਂਜੀ ਹਾਂਜੀ।
ਹੈਗੇ ਸੀ ਬੈੱਡ ਵੈਸੇ?
ਲੱਕੜ ਦੇ ਸੀ ਨਾ, ਲੱਕੜ ਦੇ ਧਰ ਗਏ ਫੱਟਿਆਂ ਵਾਲੇ।
ਸਾਨੂੰ ਕਹਿੰਦੇ ਸੀ ਵੀ ਗੇਟ ਖੋਲ ਦੋ, ਨਹੀਂ ਤੇ ਤੁਹਾਡੀਆਂ ਕੰਧਾਂ, ਕੋਠੇ ਸਾਰਾ ਕੁਝ ਡਿੱਗ ਪੈਣਾ। ਉਹ ਅਸੀਂ ਗੇਟ ਖੋਲ ਦਿੱਤਾ, ਫਿਰ ਚੀਜ਼ਾਂ ਬਾਹਰ ਨਿਕਲਦੀਆਂ ਗਈਆਂ, ਸਾਰਾ ਕੁਝ ਬਿਸਤਰੇ ਵੀ ਰੁੜਦੇ ਗਏ, ਕੁਝ ਜਿਹੜੇ ਭੁੰਜੇ ਲੱਗ ਗਏ।
ਫਰਿੱਜ ਦੀ ਤਖਤੀ ਆ ਲੱਗੀ,
ਉਹ ਆ ਵੇਖੋ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ, ਉਹ ਵੇਖੋ ਪਏ, ਇਹ ਸਾਰੇ ਗਾਰੇ ਨਾਲ ਭਰੇ ਆ।
ਅਸੀਂ ਤਾਂ ਬਸ ਤੁਰੇ ਫਿਰਦੇ ਹਾਂ ਜੀ, ਸਾਡਾ ਤਾਂ ਕਿੱਤਾ ਰੁਜ਼ਗਾਰ ਹੈ, ਅਸੀਂ ਕਰ ਰਹੇ ਹਾਂ।
ਘਰ
ਜਿਹੜੇ ਸੇਵਾ ਵਾਲੇ ਵੀਰ ਉਹ ਹੋਰ ਹੈ ਜੀ, ਰੱਬੀ ਰੂਹਾਂ ਆਉਣਗੀਆਂ ਜੀ, ਠੀਕ ਹੈ ਜੀ, ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ।
ਠੀਕ ਹੈ, ਠੀਕ ਠੀਕ।
ਤੇ ਨਹੀਂ ਨਹੀਂ, ਚਾਹ ਨਹੀਂ, ਚਾਹ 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 ਨਹੀਂ ਨਹੀਂ ਨਹੀਂ, ਠੰਡਾ ਵੀ ਨਹੀਂ, ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ ਜੀ।
ਠੰਡਾ ਲਿਆ ਦਿਓ ਜੀ।
ਬੈੱਡ ਸਾਰਾ, ਪੇਟੀ ਵੀ ਸਾਡੀ ਉਹ ਪਈ ਆ, ਤਖਤੀ ਫਰਿੱਜ ਦੀ ਲੱਥੀ ਆ ਪਈ ਆ। ਫਰਿੱਜ ਵੀ ਪਤਾ ਨਹੀਂ ਕਿੱਧਰ ਰੁੜ ਗਈ ਬਾਕੀ।
ਹਲਕਾ Ajnala ਦਾ ਪਿੰਡ malakpur ਦਿਖਾ ਰਹੇ ਹਾਂ। ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ ਉਹ ਹਾਲਾਤ ਦਿਖਾ ਰਹੇ ਹਾਂ। ਬਹੁਤ ਸਾਰੇ ਪਰਿਵਾਰਾਂ ਨੂੰ ਛੱਡ ਵੀ ਰਹੇ ਹਾਂ। ਬਸ ਇਹ ਇਸ ਕਰਕੇ ਵੀ ਨੁਕਸਾਨ ਬਹੁਤ ਹੈ। ਜਦੋਂ ਵੀ ਕੋਈ ਵੀਰ ਇੱਧਰ ਆਉਣਗੇ ਸੇਵਾ ਵਾਲੇ, ਕਿਸੇ ਨੇ ਮਕਾਨ ਦੀ ਸੇਵਾ ਕਰਨੀ, ਇੱਟਾਂ ਬਜਰੀ, ਬਹੁਤ ਨੁਕਸਾਨ ਹੈ। ਕਿਸੇ ਦੇ ਬੈੱਡ ਰੁੜ ਗਏ, ਕਿਸੇ ਦਾ ਕੁਛ ਹੋ ਗਿਆ। ਇੱਕ ਹੋਰ ਪਰਿਵਾਰ ਦੇ ਨਾਲ ਅਸੀਂ ਜੁੜੇ ਹਾਂ ਔਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਰੂੜ ਸਿੰਘ ਜੀ।
ਰੂੜ ਸਿੰਘ ਜੀ, ਕਿੰਨਾ ਨੁਕਸਾਨ ਹੋ ਗਿਆ ਬਾਪੂ?
ਹਾਂਜੀ। ਬਾਪੂ ਇਹ ਸਾਡਾ ਜੀ ਫਰਿੱਜ ਵੀ ਖਰਾਬ ਹੋ ਗਈ, ਪੇਟੀ ਵੀ ਤੁਰ- ਪੱਖੇ ਵੀ ਡੁੱਬ ਗਏ ਸਾਰੇ ਕੋ ਜੀ, ਇੱਦਾਂ ਨੁਕਸਾਨ ਬੜਾ ਆ। ਰਜਾਈਆਂ ਵੀ ਤਰ ਗਈਆਂ।
ਬਿਸਤਰੇ ਵਗੈਰਾ ਵੀ ਗਏ?
ਹਾਂਜੀ ਹਾਂਜੀ।
ਇਹ ਹੜ੍ਹ ਹੀ ਗਏ?
ਹਾਂਜੀ।
ਹਾਂਜੀ ਹਾਂਜੀ, ਰੁੜ ਗਏ ਜੀ ਬਾਹਰ, ਗਲੀਆਂ ਗਲੀਆਂ ਥਾਣੀ ਚਲ ਗਏ।
ਰੁੜ ਗਏ।
ਹਾਂਜੀ, ਗਲੀਆਂ ਥਾਣੀ ਰੋਡ ਹੀ ਨ- ਸਾਡੇ ਕੋਲ ਫੜੇ ਨਹੀਂ ਗਏ, ਆਪਾਂ ਪਾਣੀ 'ਚ ਕਿੱਥੋਂ ਵੜਨਾ ਹੈ।
ਪਾਣੀ ਜ਼ਿਆਦਾ ਸੀ, ਤੁਸੀਂ ਵੜ ਵੀ ਨਹੀਂ ਸਕੇ ਪਾਣੀ 'ਚ।
ਹਾਂਜੀ, ਨਾ ਮੇਰੇ ਕੋਲ ਨਿਕਲਿਆ ਜਾਣਾ ਸੀ ਮੁੜ ਕੇ।
ਠੀਕ ਹੈ, ਤੁਹਾਡੇ ਪਰਿਵਾਰ ਦੀ ਵੀਡੀਓ ਵੀ ਇੱਕ ਆਈ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਕਿੱਥੇ ਕਿੱਥੇ ਤੱਕ ਪਾਣੀ ਸੀਗਾ ਜੀ?
ਆ ਵੇ ਆ ਵੇਖ ਲਓ, ਉਹ ਵੇਖੋ, ਆ ਵੇਖੋ ਨਿਸ਼ਾਨ ਲੱਗੇ ਅੰਦਰ, ਹੋਰ ਗੀਠੀ ਤੋਂ ਠਾਂ ਠਾਂ ਚਾਰ ਚਾਰ ਫੁੱਟ।
ਤੇ ਹੁਣ ਅੰਦਰ ਬੈੱਡ ਬੁੱਡ ਤੁਹਾਡੇ ਜਿਹੜੇ ਅਹ, ਹੈ ਨਹੀਂ ਸੀ ਬੈੱਡ?
ਨਾ ਨਾ, ਰੁੜ ਗਏ, ਰੁੜ ਗਏ।
ਬੈੱਡ ਰੁੜ ਗਏ?
ਹਾਂਜੀ ਹਾਂਜੀ ਹਾਂਜੀ, ਲੱਕੜ ਦੇ ਸੀ ਨਾ, ਲੱਕੜ ਦੇ ਧਰ ਗਏ ਫੱਟਿਆਂ ਵਾਲੇ।
ਹੈਗੇ ਸੀ ਬੈੱਡ ਵੈਸੇ? ਅੱਛਾ,
ਉਹ ਵੇਖੋ ਫਰਿੱਜ ਸੀ, ਉਹ ਵੀ ਟੁੱਟ ਗਈ ਜੇ।
ਖੋਲ ਦੋ।
ਹਾਂਜੀ।
ਹਾਂਜੀ, ਸਾਨੂੰ ਕਹਿੰਦੇ ਸੀ ਵੀ ਗੇਟ ਖੋਲ ਦੋ, ਨਹੀਂ ਤੇ ਤੁਹਾਡੀਆਂ ਕੰਧਾਂ ਕੋਠੇ ਸਾਰਾ ਕੁਝ ਡਿੱਗ ਪੈਣਾ। ਉਹ ਅਸੀਂ ਗੇਟ ਖੋਲ ਦਿੱਤਾ, ਫਿਰ ਚੀਜ਼ਾਂ ਬਾਹਰ ਨਿਕਲਦੀਆਂ ਗਈਆਂ, ਸਾਰਾ ਕੁਝ ਬਿਸਤਰੇ ਵੀ ਰੁੜਦੇ ਗਏ, ਕੁਝ ਜਿਹੜੇ ਭੁੰਜੇ ਲੱਗ ਗਏ।
ਆ ਫਰਿੱਜ ਦੀ ਤਖਤੀ ਆ ਲੱਗੀ,
ਉਹ ਆ ਵੇਖੋ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ, ਉਹ ਵੇਖੋ ਪਏ, ਇਹ ਸਾਰੇ ਗਾਰੇ ਨਾਲ ਭਰੇ ਆ। ਬਾਕੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ, ਤੰਦਰੁਸਤੀ ਦੇ, ਜੋ ਵੀ ਤੁਸੀਂ ਸਾਡੀ ਮਦਦ ਕਰ ਸਕਦੇ ਕਰ ਦਿਓ।
ਫਰਿੱਜ ਦੀ ਤਖਤੀ ਆ ਲੱਥੀ ਆ।
ਕੋਈ ਨਾ ਜੀ, ਵੀਰ ਭੈਣਾਂ ਨੇ ਮਦਦ ਕਰਨੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੋਈ ਨਹੀਂ, ਆ ਜਾਣਾ ਉਹਨਾਂ ਨੇ।
ਅੱਛਾ
ਤੁਹਾਡਾ ਜੋ ਵੀ ਨੁਕਸਾਨ ਹੋਇਆ ਕਰਕੇ ਪੂਰਤੀ ਜਾਣਗੇ ਜੀ। ਪਰਮਾਤਮਾ ਕਿਰਪਾ ਕਰੇ, ਮਿਹਰ ਕਰੇ, ਪਰ ਇਹ ਪਰਮਾਤਮਾ ਦੇ ਹੱਥ ਹੈ ਜੀ।
ਕਰੇ।
ਹਾਂਜੀ, ਉਹਦੇ ਹੀ ਬੰਦਿਆਂ ਨੇ ਇੱਥੇ ਆਉਣਾ ਜੀ।
ਹਾਂਜੀ ਹਾਂਜੀ ਹਾਂਜੀ, ਸਭ
ਅਸੀਂ ਤਾਂ ਬਸ ਤੁਰੇ ਫਿਰਦੇ ਹਾਂ ਜੀ, ਸਾਡਾ ਤਾਂ ਕਿੱਤਾ ਰੁਜ਼ਗਾਰ ਹੈ, ਅਸੀਂ ਕਰ ਰਹੇ ਹਾਂ।
ਕਰ ਰਹੇ ਆ।
ਜਿਹੜੇ ਸੇਵਾ ਵਾਲੇ ਵੀਰ ਉਹ ਹੋਰ ਹੈ ਜੀ, ਰੱਬੀ ਰੂਹਾਂ ਆਉਣਗੀਆਂ ਜੀ। ਠੀਕ ਹੈ ਜੀ, ਅਸੀਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਜੀ।
ਠੀਕ ਹੈ, ਠੀਕ ਠੀਕ ਹੈ।
ਤੇ ਨਹੀਂ ਨਹੀਂ, ਚਾਹ ਨਹੀਂ, ਚਾਹ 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 ਨਹੀਂ ਨਹੀਂ ਨਹੀਂ, ਠੰਡਾ ਵੀ ਨਹੀਂ, ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ ਜੀ।
ਠੰਡਾ ਲਿਆ ਦਿਓ ਜੀ ਫਿਰ। ਕੋਈ ਗੱਲ ਨੀ।
ਤੇ ਨਹੀਂ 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 ਵੀਰੇ, ਨਹੀਂ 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 ਮੇਰਾ ਵੀਰ, ਆਹੀ ਪਿੰਡ ਤੁਹਾਡਾ ਵੀ?
ਚਾਹ ਬਣ। ਹਾਂਜੀ ਹਾਂਜੀ, ਇਹ ਮੈਂ ਇਹਨਾਂ ਦਾ ਬੇਟਾ।
ਅੱਛਾ, ਬੇਟਾ ਹੈ ਉਹਦੇ ਇਹਨਾਂ ਦੇ।
ਹਾਂਜੀ ਹਾਂਜੀ।
ਬੇਟਾ ਇਹ ਵਿਆਹਿਆ ਵਾ, ਉਹ ਇਹਦੇ ਬੱਚੇ ਤਿੰਨ
ਅੱਛਾ, ਕਿੱਥੇ ਵਿਆਹ ਹੋਏ ਨੇ?
ਮੈਂ ਵੀਰ ਜੀ ਇੱਧਰ ਡੇਰਾ ਬਾਬਾ ਨਾਨਕ ਵੱਲ।
ਬੱਚੇ ਇਹਦੇ।
ਤੇ ਇੱਥੇ ਰਹਿੰਦੇ ਤੁਸੀਂ?
ਹਾਂਜੀ, ਇੱਕ ਕਮਰੇ 'ਚ ਅਸੀਂ ਰਹਿੰਦੇ ਹਾਂ।
ਅੱਛਾ, ਤੇ ਤੁਹਾਡੇ ਫਿਰ ਬੈੱਡ ਬੁੱਡ?
ਹਾਂਜੀ, ਉਹ ਵੀ ਇਦਾਂ ਹੀ ਆ ਜੀ, ਆ ਜੋ ਫੱਟੇ ਵਾਲੇ ਬੈੱਡ ਸਾਰਾ, ਪੇਟੀ ਵੀ ਸਾਡੀ ਉਹ ਪਈ ਆ, ਤਖਤੀ ਫਰਿੱਜ ਦੀ ਲੱਥੀ ਆ ਪਈ ਆ, ਫਰਿੱਜ ਵੀ ਪਤਾ ਨਹੀਂ ਕਿੱਧਰ ਉੱਡ ਗਈ ਬਾਕੀ।
ਇਹੋ ਹੀ ਸੀ,
ਅੱਛਾ, ਤੁਹਾਡੇ ਵਾਲਾ ਅਲੱਗ ਸੀ, ਉਹ ਉਹ ਇੱਕ ਅਲੱਗ ਪਿਆ ਜੀ ਉਹ।
ਹਾਂਜੀ ਹਾਂਜੀ।
ਉਹ ਅੰਦਰੇ ਲੱਗੀ ਰਹੀ ਨਾ, ਉਹ ਅੰਦਰੇ ਲੱਗ ਗਈ ਕੰਧਾਂ ਨਾਲ।
ਅੜਿਆ ਰਿਹਾ ਨਾ, ਇਹ ਬਚ ਗਿਆ।
ਆ ਬਿਸਤਰੇ ਸਾਰੇ ਆ ਤੁਹਾਡੇ ਸਾਹਮਣੇ ਜੋ ਵੀ ਪਾਇਆ ਹੋਇਆ।
ਆਹ ਵੇਖੋ, ਆਹ ਹੁਣ ਨਾ ਤੇ ਧੁੱਪ ਦੇ ਤੇ ਨਾ ਇਹ ਲੈਣੀ ਵਾਲੇ, ਮਿੱਟੀ ਨਾਲ ਭਰੇ ਪਏ।
ਸੋ ਬਿਲਕੁਲ ਨੁਕਸਾਨ ਹੈ ਜੀ ਇਹਨਾਂ ਪਰਿਵਾਰਾਂ ਦਾ, ਤਾਂ ਜ਼ਰੂਰ ਦੇਖਿਆ ਜਾਵੇ, ਆ ਕੇ ਤੁਸੀਂ ਮਦਦ ਕਰਿਓ, ਮਦਦ ਕਰਨ ਵਾਲਿਓ, ਕਿਉਂਕਿ ਬਹੁਤ ਜ਼ਿਆਦਾ ਗੱਲਾਂ ਨਹੀਂ ਮੈਂ ਇਹਨਾਂ ਪਰਿਵਾਰਾਂ ਨਾਲ ਕਰ ਰਿਹਾ, ਬਸ ਨਾ ਇੱਕ ਤੁਹਾਨੂੰ ਦਿਖਾ ਹੀ ਰਹੇ ਹਾਂ ਵੀ ਨੁਕਸਾਨ ਹੈਗਾ ਏ, ਉਹਦੇ ਲਈ ਤੁਹਾਨੂੰ ਇੱਥੇ ਪਹੁੰਚਣਾ ਪੈਣਾ ਜੀ। malakpur ਪਿੰਡ ਹੈ, Ajnala ਦਾ। ਹਾਂਜੀ ਹਾਂ, ਤਾਂ Ajnala ਤਹਿਸੀਲ ਦਾ। ਠੀਕ ਹੈ ਜੀ, Ajnala ਤਹਿਸੀਲ ਦਾ। ਹਾਂਜੀ, ਇਹ ਪਿੰਡ ਕਿਹੜਾ?
ਇਹ ਇਹ ਇਹਦਾ ਨਾਮ ਛੋਟਾ ਪਿੰਡ ਵਾ- ਹੈ, ਉਹ ਪਿੰਡ ਚੋਂ ਮੈਰਾ ਪਿੰਡ ਵੱਜਦਾ।
ਮੈਰਾ ਵੀ ਕਹਿੰਦੇ ਇਹਨੂੰ।
ਹਾਂਜੀ ਹਾਂ,
ਠੀਕ ਹੈ, malakpur ਨੂੰ ਇਹ ਮੈਰਾ ਵੀ ਕਹਿੰਦੇ ਪਿੰਡ ਨੂੰ ਤਾਂ।
ਕਨੌਲੀਆਂ ਵੀ, ਕਨੌਲੀਆਂ ਵੀ ਕਹਿ ਦੇਈਦੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਕਨੌਲੀਆਂ।
ਸੋ ਬਿਲਕੁਲ ਤਾਂ ਇੱਥੇ ਤੁਸੀਂ ਪਹੁੰਚ ਸਕਦੇ ਹੋ, ਤਾਂ ਇਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਗੁਰਪ੍ਰੀਤ ਸਿੰਘ ਨਾਲ jagdeep singh thali, punjabi lok channel.